ਸਭ ਤੋਂ ਪਹਿਲਾਂ ਖਾਲਸਾ ਜੀ ਪਿਛਲੇ ਲੰਬੇ ਸਮੇਂ ਤੋਂ ਸੰਨ ਉੱਨੀ ਸੌ ਪਚਾਨਵੇਂ ਤੋਂ ਹਰ ਵਾਰੀ ਬਾਰਾਂ ਫਰਵਰੀ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦਾ ਜਨਮ ਦਿਹਾੜਾ ਸਰਦਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੌਮ ਇੱਥੇ ਮਨਾਉਂਦੀ ਆ ਰਹੀ ਹੈ। ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਉਂ ਪਹੁੰਚੇ ਹਾਂ? ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਪੁੱਜੇ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਸਾਨੂੰ ਕੀ ਸੇਧ ਦੇ ਗਏ? ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਉਸ ਅਹਿਦ ਨੂੰ ਲੈ ਕੇ ਚੱਲੇ ਨੇ। ਉਹ ਅਹਿਦ ਕੀ ਹੈ? ਖਾਲਿਸਤਾਨ। ਕੌਮ ਨੂੰ ਆਪਣਾ ਦੇਸ਼ ਚਾਹੀਦਾ ਹੈ, ਖਾਲਿਸਤਾਨ। ਤੇ ਫਿਰ ਅੱਜ ਤੋਂ ਮੰਨ ਲਈਏ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਜਿਹੜਾ ਬਾਰਾਂ ਫਰਵਰੀ ਦਾ ਦਿਨ ਮਿੱਥਿਆ, ਇਹਨੂੰ ਸਮੁੱਚੇ ਜਗਤ ਦੇ ਵਿੱਚ, ਦੁਨੀਆ ਦੇ ਵਿੱਚ ਕੌਮ ਖਾਲਿਸਤਾਨੀ ਦਿਹਾੜੇ ਦੇ ਤੌਰ ਤੇ ਮਨਾਇਆ ਕਰੇਗੀ, ਯਾਦ ਕਰਿਆ ਕਰੇਗੀ। ਸਤਿ ਸ਼੍ਰੀ ਅਕਾਲ। ਬਾਰਾਂ ਫਰਵਰੀ ਸੰਤਾਂ ਦਾ ਜਨਮ ਦਿਹਾੜਾ ਕੌਮ ਮਨਾਉਂਦੀ ਆ ਰਹੀ ਹੈ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿਨ ਜਿਵੇਂ ਦੁਨੀਆ ਮਨਾਉਂਦੀ ਹੈ Father Day, Mother Day, Cancer Day, Diabetes Day, ਭਾਈਚਾਰਾ ਡੇ, ਬਾਰਾਂ ਫਰਵਰੀ ਖਾਲਿਸਤਾਨੀ ਦਿਹਾੜੇ ਦੇ ਤੌਰ ਤੇ ਮਨਾਇਆ ਜਾਵੇਗਾ। ਸਤਿ ਸ਼੍ਰੀ ਅਕਾਲ। ਦੂਜੀ ਗੱਲ, ਸਤਿਕਾਰਯੋਗ ਖਾਲਸਾ ਜੀ, ਤੁਹਾਨੂੰ ਯਾਦ ਹੋਵੇਗਾ ਸੁਨਾਮੀ ਆਈ, ਸਾਊਥ ਦੀਆਂ ਸਟੇਟਾਂ ਹੜ੍ਹ ਗਈਆਂ, ਉਹਨਾਂ ਲਈ ਕੌਣ ਪਹੁੰਚਿਆ? ਗੁਰੂ ਦਾ ਖਾਲਸਾ, ਤੁਸੀਂ ਪਹੁੰਚੇ। ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਭੁਚਾਲ ਆਉਂਦੇ ਆ, ਕੁਦਰਤੀ ਪਰਕੋਪ ਪ੍ਰਕੋਪ ਹੁੰਦਾ ਹੈ, ਜਾਂ ਸੀਰੀਆ ਵਰਗੇ ਦੇਸ਼ ਜਿਨ੍ਹਾਂ ਨੂੰ ਜੀਓਪੋਲਿਟਿਕਸ ਦੇ ਨਾਲ ਮਾਰਿਆ ਜਾਂਦਾ, ਜਿੱਥੇ ਮਨੁੱਖਤਾ ਦਾ ਘਾਣ ਹੁੰਦਾ ਹੈ, ਉਹਨਾਂ ਦੀ ਮਦਦ ਲਈ ਕੌਣ ਜਾਂਦਾ? ਗੁਰੂ ਦਾ ਖਾਲਸਾ। ਇਹ ਬਹੁਤ ਵੱਡੀ ਗੱਲ ਹੈ।
ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਅਸੀਂ ਇਸ ਖਾਲਸੇ ਦੀ ਜਨਮ ਭੂਮੀ ਤੇ, ਇਹ ਪੰਜਾਬ ਦੀ ਧਰਤੀ ਤੇ, ਜਿੱਥੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ, ਇਸ ਪੰਜਾਬ ਦੀ ਧਰਤੀ ਤੇ ਵਸਣ ਵਾਲੇ ਜਿਨ੍ਹਾਂ ਲੋਕਾਂ ਦੇ ਲਈ ਸਿੱਖ ਧਰਮ ਹੈ, ਸਿੱਖ ਧਰਮ ਦਾ ਫਲਸਫਾ ਜਿਸ ਗਰੀਬ ਸਮਾਜ ਦੇ ਲਈ ਹੈ, ਆ ਗੁਰੂ ਦੇ ਖਾਲਸੇ ਨੇ ਉਹਨਾਂ ਤੱਕ ਵੀ ਪਹੁੰਚ ਬਣਾਉਣੀ ਹੈ, ਉਹਨਾਂ ਨੂੰ ਵੀ ਆਪਣੀ ਬੁੱਕਲ ਦੇ ਵਿੱਚ ਲੈਣਾ ਹੈ। ਤੇ ਦੁਨੀਆ ਪੁੱਛਦੀ ਹੈ ਤੁਹਾਡਾ ਖਾਲਿਸਤਾਨ ਕਿੱਦਾਂ ਦਾ ਹੋਵੇਗਾ? ਤਾਂ ਸਰਦਾਰ ਇਮਾਨ ਸਿੰਘ ਮਾਨ ਸਾਡੇ ਕਾਰਜਕਾਰੀ ਪ੍ਰਧਾਨ ਜਵਾਬ ਦਿੰਦੇ ਨੇ ਕਿ ਸਾਡਾ ਖਾਲਸਾ ਰਾਜ, ਸਾਡਾ ਖਾਲਿਸਤਾਨ ਬੇਗਮਪੁਰੇ ਵਰਗਾ ਹੋਵੇਗਾ। ਤੇ ਮਾਨ ਸਾਹਿਬ ਨੇ ਇਸ ਤੋਂ ਵੀ ਅੱਗੇ ਮੰਗ ਕਰਤੀ ਕਿ ਸਾਨੂੰ ਜਿੱਥੇ ਦੁਨੀਆ ਦੇ ਵਿੱਚ ਜ਼ੁਲਮ ਹੋ ਰਿਹਾ, ਸਾਨੂੰ ਭਾਰਤ ਵਿੱਚ ਰਹਿੰਦੇ ਜਿਹੜੇ ਜ਼ੁਲਮ ਸਹਿ ਰਹੇ ਲੋਕ ਨੇ, ਸਾਨੂੰ ਉਹਨਾਂ ਦਾ ਵੀ ਖਿਆਲ ਹੈ, ਔਰ ਮੰਗ ਰੱਖਤੀ ਕਿ ਇਸ ਦੇਸ਼ ਦਾ ਨਾਮ ਬਦਲ ਕੇ ਭਾਰਤ ਤੋਂ ਬੇਗਮਪੁਰਾ ਕਰ ਦਿੱਤਾ ਜਾਵੇ, ਜਿੱਥੇ ਕੋਈ ਗਮ ਨਾ ਹੋਵੇ। ਲੋਕ ਪੁੱਛਦੇ ਆ, ਮੈਨੂੰ ਬੜੇ ਫੋਨ ਆਏ ਦੇਸ਼ਾਂ ਚੋਂ ਵਿਦੇਸ਼ਾਂ ਚੋਂ ਬੜੇ ਫੋਨ ਆਏ। ਲੋਕ ਕੀ ਪੁੱਛਦੇ ਆ, ਕਹਿੰਦੇ ਤੁਸੀਂ ਬੇਗਮਪੁਰੇ ਦੀ ਮਾਨ ਸਾਹਿਬ ਨੇ ਮੰਗ ਕਿਉਂ ਕਰਤੀ? ਮੈਂ ਪੁੱਛਦਾ ਗੁਨਾਹ ਕਰ ਲਿਆ, ਮਾੜੀ ਗੱਲ ਹੋ ਗਈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ, ਬਾਣੀ ਚ ਦਰਜ ਬੇਗਮਪੁਰੇ ਦੀ ਗੱਲ ਸਰਦਾਰ ਮਾਨ ਸਾਹਿਬ ਨੇ ਕਰ ਲਈ, ਤੇ ਜਿਨ੍ਹਾਂ ਦੀਆਂ ਰਾਜਨੀਤਿਕ, ਸਮਾਜਿਕ, ਧਾਰਮਿਕ ਰੋਟੀਆਂ ਸੇਕੀਆਂ ਜਾਂਦੀਆਂ ਨੇ ਬੇਗਮਪੁਰੇ ਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਖੜੇ ਕੀਤੇ ਡੇਰਿਆਂ 'ਚ ਨੀਂਦ ਹਰਾਮ ਹੋਈ ਪਈ ਹੈ, ਬਹੁਤ ਦੁਖੀ ਨੇ। ਮੈਂ ਕਿਹਾ ਮੰਗ ਸਿਆਸੀ ਰੋਟੀਆਂ ਸੇਕਣ ਲਈ ਨਹੀਂ, ਧਰਮ ਪ੍ਰਚਾਰ ਲਈ ਨਹੀਂ, ਇਹ ਮੰਗ ਤਾਂ ਮਾਨਵਤਾਵਾਦ ਦੇ ਲਈ ਗੁਰੂ ਦੇ ਖਾਲਸੇ ਸਾਰੀ ਜ਼ਿੰਦਗੀ ਪੰਥ ਨੂੰ ਸਮਰਪਿਤ, ਸਾਰੀ ਜ਼ਿੰਦਗੀ ਗੁਰੂ ਦੇ ਫਲਸਫੇ ਨੂੰ ਸਮਰਪਿਤ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਸੋ ਖਾਲਸਾ ਜੀ, ਸਰਦਾਰ ਮਾਨ ਸਾਹਿਬ ਜੀ ਦੇ ਹੁਕਮਾਂ ਤੇ, ਸਰਦਾਰ ਇਮਾਨ ਸਿੰਘ ਮਾਨ ਦੇ ਡਾਇਰੈਕਸ਼ਨਸ ਤੇ ਦੁਆਬੇ ਦੀ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਇਕੱਠੇ ਹੋਏ। ਫੈਸਲਾ ਕਰ ਲਿਆ ਕਿ ਦਸ ਮਈ ਵੀਹ ਸੌ ਛੱਬੀ ਨੂੰ ਫਗਵਾੜੇ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਇੱਕ ਵੱਡੇ ਇਕੱਠ ਚ ਆਉਣਗੇ, ਬੇਗਮਪੁਰੇ ਦੇ ਫਲਸਫੇ ਦੀ ਗੱਲ ਕਰਕੇ ਜਾਣਗੇ। ਸਤਿਕਾਰਯੋਗ ਖਾਲਸਾ ਜੀ, ਦਸ ਮਈ ਵੀਹ ਸੌ ਛੱਬੀ ਨੂੰ ਕੀ ਹੋਣ ਵਾਲਾ ਹੈ ਦੁਨੀਆ ਦੇਖੇਗੀ। ਗੁਰੂ ਦੇ ਖਾਲਸੇ, ਗੁਰੂ ਦੇ ਖਾਲਸੇ ਮੰਗ ਕਰਨ ਜਾ ਰਹੇ ਆ ਦੁਆਬੇ ਦੀ ਧਰਤੀ ਤੇ, ਜਿੱਥੇ ਸਭ ਤੋਂ ਵੱਡੇ ਬਾਬੇ ਰਵਿਦਾਸ ਦੇ ਵੱਡੇ ਡੇਰੇ ਨੇ, ਉਸ ਧਰਤੀ ਤੇ ਮੰਗ ਕਰਨ ਜਾ ਰਹੇ ਨੇ ਕਿ ਗੁਰੂ ਦੀ ਬਾਣੀ ਚੋਂ ਬੇਗਮਪੁਰਾ ਹੈ, ਉਸ ਬੇਗਮਪੁਰੇ ਦੇ ਨਾਮ ਤੇ ਇਸ ਦੇਸ਼ ਦਾ ਨਾਮ ਰੱਖਿਆ ਜਾਵੇ। ਪਰ ਮੈਂ ਦੱਸਣਾ ਚਾਹੁੰਦਾ, ਛੋਟੀ ਜਿਹੀ ਉਦਾਹਰਨ ਤੋਂ ਬਾਅਦ ਗੱਲ ਬੰਦ ਕਰ ਦੇਵਾਂਗਾ। ਆਪਾਂ ਸਾਰੇ ਗਧਿਆਂ ਦੀ ਫਿਤਰਤ ਨੂੰ ਜਾਣਦੇ ਆ ਕਿ ਗਧੇ ਦੀ ਪਿੱਠ ਤੇ ਚਾਹੇ ਵੀਹ ਕਿਲੋ ਮਿੱਟੀ ਰੱਖੀ ਹੋਵੇ, ਚਾਹੇ ਸੌ ਇੱਟਾਂ ਰੱਖੀਆਂ ਹੋਣ, ਉਹ ਦਲਤੇ ਮਾਰਦੇ ਨੇ, ਆਦਤ ਨਹੀਂ ਜਾਂਦੀ, ਜਿੰਨਾ ਮਰਜ਼ੀ ਭਾਰ ਹੋਵੇ ਉਹਨਾਂ ਦੀ ਢੂਹੀ ਤੇ ਰੱਖਿਆ। ਤੇ ਜੇ ਗਧੇ ਦੀ ਢੂਹੀ ਤੇ ਕੁਇੰਟਲ ਸੋਨਾ ਵੀ ਧਰ ਦਈਏ, ਉਹ ਦਲਤੇ ਮਾਰਨੋਂ ਨਹੀਂ ਹਟਦਾ। ਤੇ ਜਿਹੜੇ ਅੱਜ ਦੇ ਹਾਕਮ ਹੈ ਮੋਦੀ ਐਂਡ ਟੋਲਾ, ਇਹ ਉਹਨਾਂ ਦੀ ਜਮਾਤ ਚੋਂ ਹੈ। ਜਦੋਂ ਇਹਨਾਂ ਕੋਲ ਕੁਝ ਵੀ ਨਹੀਂ ਸੀ, ਇਹ ਉਦੋਂ ਵੀ ਦਲਤੇ ਮਾਰਦੇ ਸੀ। ਅੱਜ ਦੇਸ਼ ਦਾ ਰਾਜ ਭਾਗ ਹੈ, ਇਹ ਅੱਜ ਵੀ ਦਲਤੇ ਮਾਰਦੇ ਨੇ। ਸਾਡਾ ਉਹਨਾਂ ਦੇ ਨਾਲ ਮੱਥਾ ਲੱਗਾ ਹੋਇਆ ਹੈ। ਤੇ ਜਿੱਤਾਂ ਤਾਂ ਗੁਰੂ ਦੀ ਖਾਲਸੇ ਦੀਆਂ ਹੀ ਹੋਣੀਆਂ, ਜਿੱਤਾਂ ਗੁਰੂ ਦੇ ਖਾਲਸੇ ਦੀਆਂ ਹੋਣੀਆਂ। ਆ ਜਿਹੜਾ ਅੱਜ ਦਾ ਇਕੱਠ, ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ, ਮੈਂ ਧੰਨਵਾਦੀ ਹਾਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦਾ, ਮੈਂ ਧੰਨਵਾਦੀ ਹਾਂ ਫਤਿਹਗੜ੍ਹ ਸਾਹਿਬ ਦੀ ਜਥੇਬੰਦੀ ਦਾ, ਮੈਂ ਮਨੋਂ ਧੰਨਵਾਦੀ ਹਾਂ ਸਰਦਾਰ ਗੁਰਜੰਟ ਸਿੰਘ ਜੀ ਦਾ, ਇਸ ਜ਼ਿਲ੍ਹੇ ਦੇ ਜਥੇਦਾਰ ਬਡਲਾ ਜੀ, ਇਸ ਜ਼ਿਲ੍ਹੇ ਦੇ ਸਾਡੇ ਧਰਮ ਸਿੰਘ ਕਲੌੜ ਜੀ, ਯੂਥ ਬੈਂਕ ਵਾਲੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ, ਨੇੜੇ ਦਿਆਂ ਜ਼ਿਲ੍ਹਿਆਂ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਯੂਥ ਬੈਂਕ ਦੀ ਵੱਡੀ ਟੀਮ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹ ਜਿਹੜੇ ਲੋਕ ਆਏ ਨੇ ਕਾਹਦੇ ਲਈ ਆਏ ਨੇ? ਖਾਲਿਸਤਾਨ ਲਈ ਆਏ ਨੇ।
ਬੇਗਮਪੁਰੇ ਦੀ ਸੋਚ ਦੇ ਨਾਲ ਮਿਲਦਾ ਜੁਲਦਾ ਇਹ ਦੇਸ਼ ਹੋਏਗਾ ਜਿਹੜਾ ਇੱਥੇ ਬਣਨਾ ਹੈ। ਮੈਂ ਕੇਵਲ ਹੁਣ ਦੋ ਨੁਕਤੇ ਆਪ ਜੀ ਨਾਲ ਸਾਂਝੇ ਕਰਨੇ ਨੇ। ਨੰਬਰ ਇੱਕ, ਜਦੋਂ ਮੈਂ ਆਹ ਦਿਨ ਦੇਖਦਾ ਇਤਿਹਾਸ ਦੇ ਵਿੱਚ ਇਹ ਸਮਾਂ, ਉਹ ਸਮਾਂ ਯਾਦ ਆਉਂਦਾ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਵੱਡਾ ਘੱਲੂਘਾਰਾ ਕਰਕੇ ਇਹ ਗੱਲ ਕਹਿ ਗਿਆ ਕਿ ਸਿੱਖ ਹੁਣ ਉੱਠ ਨਹੀਂ ਸਕਦਾ। ਇਹ ਅਬਦਾਲੀ ਦਾ ਵਹਿਮ ਸੀ। ਉਹ ਸਿੱਖਾਂ ਨੂੰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਉਮਤ ਦੇ ਤੌਰ ਤੇ ਨਹੀਂ ਦੇਖ ਸਕਿਆ। ਪਰ ਅੱਧੀ ਕੌਮ ਇੱਕ ਦਿਨ ਚ ਕੁੱਪ ਰਹੀੜੇ ਦੇ ਵਿੱਚ ਸ਼ਹੀਦ ਹੋ ਜਾਂਦੀ ਹੈ। ਉਹਦਾ ਭੁਲੇਖਾ ਵੀ ਠੀਕ ਸੀ, ਕੌਮ ਮੈਂ ਸ਼ਹੀਦ ਕਰ ਦਿੱਤੀ, ਦਰਬਾਰ ਸਾਹਿਬ ਮੈਂ ਢਾਹ ਦਿੱਤਾ, ਹੁਣ ਕਿੱਥੋਂ ਇਹ ਕੌਮ ਉੱਠ ਜੂਗੀ? ਇਹਨਾਂ ਦੀ ਤਾਂ ਗਿਣਤੀ ਉਹ ਬਹੁਤ ਥੋੜੀ ਸੀ, ਜਿਹਦੇ ਚੋਂ ਅੱਧੀ ਮੈਂ ਅੱਜ ਸ਼ਹੀਦ ਕਰ ਦਿੱਤੀ। ਇਹ ਸੋਚ ਅਬਦਾਲੀ ਤੋਂ ਬਾਅਦ ਵੀ ਕਈ ਸ਼ਾਸਕਾਂ ਨੇ ਆਪਣੇ ਮਨ ਚ ਲਿਆਂਦੀ, ਪਰ ਆਹ ਜਿਹੜਾ ਖਾਲਸਾ ਬੈਠਾ ਹੈ ਇਹ ਉਸ ਸੋਚ ਦਾ ਮੂੰਹ ਚੜਾਉਂਦਾ ਹੈ। ਇੰਦਰਾ ਗਾਂਧੀ ਨੇ ਵੀ ਇਹ ਸੋਚ ਲਿਆਂਦੀ ਸੀ ਕਿ ਮੈਂ ਦਰਬਾਰ ਸਾਹਿਬ ਤੋਂ ਬਾਅਦ ਦਿੱਲੀ ਵਿੱਚ ਵੀ ਕਤਲੇਆਮ ਕੀਤਾ ਤੇ ਇਹੋ ਜਿਹਾ ਕੀਤਾ, ਉਹਦਾ ਮੁੰਡਾ ਕਹਿੰਦਾ ਰਾਜੀਵ ਗਾਂਧੀ ਕਿ ਹੁਣ ਸਿੱਖ ਯਾਦ ਰੱਖਣਗੇ ਕਿ ਹਿੰਦੂ ਹਿੰਦੂਤਵ ਨਾਲ ਪੰਗਾ ਲੈਣਾ ਕੋਈ ਆਮ ਗੱਲ ਨਹੀਂ ਹੈ। ਇਹ ਉਹਨਾਂ ਦਾ ਹੰਕਾਰ ਹੈ। ਪਰ ਆਹ ਕੌਮ ਦੱਸ ਰਹੀ ਹੈ ਕਿ ਸ਼ਾਸਕੋ, ਤੁਸੀਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਉਮਤ ਦੇ ਸੁਭਾਅ ਨੂੰ ਨਹੀਂ ਜਾਣਦੇ। ਜੇ ਅਬਦਾਲੀ ਇਹਨਾਂ ਨੂੰ ਨਹੀਂ ਝੁਕਾ ਸਕਿਆ ਤਾਂ ਤੁਹਾਡੀ, ਜਿਨ੍ਹਾਂ ਨੂੰ ਅਬਦਾਲੀ ਨੇ ਨੌ ਸੌ ਸਾਲ ਉੱਠਣ ਨਹੀਂ ਦਿੱਤਾ, ਉਹਨਾਂ ਦੀ ਕੀ ਜ਼ਰੂਰਤ ਹੈ ਕਿ ਉਹ ਸਾਨੂੰ ਖਾਲਿਸਤਾਨ ਬਣਾਉਣ ਤੋਂ ਰੋਕ ਸਕਣ। ਅਖੀਰਲੀ ਬੇਨਤੀ ਮੇਰੀ ਇੱਕ ਹੈ ਕਿ ਸਿੱਖਾਂ ਨੇ ਸੋਚਣਾ ਹੈ, ਹਰ ਰੋਜ਼ ਸੋਚੋ ਕਿ ਅੱਜ ਤੁਹਾਡੀਆਂ ਸੰਪਰਦਾਵਾਂ, ਅੱਜ ਤੁਹਾਡੇ ਡੇਰੇ, ਅੱਜ ਜਿੱਥੇ ਜਾ ਕੇ ਤੁਸੀਂ ਮਾਇਆ ਦੇ ਢੇਰ ਲਾਉਂਦੇ ਹੋ, ਉਹ ਕਿਉਂ ਚੁੱਪ ਕਰ ਗਈਆਂ ਖਾਲਿਸਤਾਨ ਦੇ ਨਾਂ ਦੇ ਉੱਪਰ? ਤੁਸੀਂ ਉਹਨਾਂ ਨੂੰ ਸਵੀਕਾਰ ਕਰਨਾ ਜਾਂ ਨਹੀਂ ਕਰਨਾ, ਇਹ ਸੰਗਤ ਨੇ ਸੋਚਣਾ। ਮੇਰਾ ਬੇਨਤੀ ਰੂਪ ਚ ਸੱਦਾ ਹੈ ਕਿ ਉਹਨਾਂ ਸੰਸਥਾਵਾਂ ਨੂੰ ਬਿਲਕੁਲ ਸਿੱਖਾਂ ਦੇ ਵਿੱਚੋਂ, ਮਨ ਵਿੱਚੋਂ ਬਾਹਰ ਕੱਢ ਦਿਓ ਜਿਨ੍ਹਾਂ ਨੇ ਖਾਲਿਸਤਾਨ ਤੋਂ ਪਿੱਠ ਮੋੜੀ ਹੋਈ ਹੈ।
ਤੁਸੀਂ ਉੱਥੇ ਭੀੜਾਂ ਦੀਆਂ ਭੀੜਾਂ ਜਾਂਦੇ ਹੋ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਜਿਹੜੇ ਜਾਂਦੇ ਨੇ, ਤੁਸੀਂ ਤਾਂ ਇੱਥੇ ਆਏ ਹੋ, ਤਾਂ ਮਤਲਬ ਕਿ ਤੁਹਾਡੇ ਮਨ 'ਚ ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਜਿਹੜਾ ਰੋਜ਼ ਪੜਿਆ ਜਾਂਦਾ ਹੈ, ਉਹਦਾ ਅਸਲੀ ਅਰਥ ਅਮਲ ਰੂਪ 'ਚ ਤੁਹਾਡੇ ਕੋਲ ਹੈ। ਸੋ ਮੇਰਾ ਇਹ ਸੱਦਾ ਵਿਚਾਰਿਓ ਤੇ ਅਮਲ 'ਚ ਲੈ ਕੇ ਆਇਓ।
ਸ਼ਹੀਦੀ ਦਿਹਾੜੇ ਜਿਹੜੇ ਨੇ ਉਹ ਪ੍ਰਕਾਸ਼ ਪੁਰਬਾਂ ਨਾਲੋਂ ਜ਼ਿਆਦਾ ਮਨਾਏ ਜਾਂਦੇ ਨੇ ਸਾਡੇ ਵਿੱਚ। ਉਹਦਾ ਇੱਕ ਕਾਰਨ ਆ ਵੀ ਬੰਦਾ ਜਦੋਂ ਪੈਦਾ ਹੁੰਦਾ ਹੈ, ਉਹਦੀ ਕੋਈ ਗਾਰੰਟੀ ਨਹੀਂ ਹੁੰਦੀ ਵੀ ਉਹਦਾ ਜੀਵਨ ਅੱਗੇ ਕਿੱਦਾਂ ਦਾ ਲੰਘੇ। ਪਰ ਜਿੱਦਣ ਬੰਦਾ ਆਪਣਾ ਪੂਰਾ ਜੀਵਨ ਗੁਰੂ ਲੜ ਲੱਗ ਕੇ ਤੇ ਸ਼ਹਾਦਤ ਤੱਕ ਪਹੁੰਚ ਜੇ, ਉਦਣ ਇਹ ਗਵਾਹੀ ਭਰ ਜਾਂਦਾ ਹੈ ਕਿ ਉਹ ਗੁਰੂ ਦੇ ਨਾਲ ਜੁੜਿਆ ਆ ਤੇ ਉਹਨੇ ਆਪਣਾ ਪੂਰਾ ਜੀਵਨ ਗੁਰੂ ਨੂੰ ਸਮਰਪਿਤ ਕਰਕੇ ਜਿਹੜਾ ਆ ਉਹ ਜੀਆ ਆ। ਇਸ ਕਰਕੇ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ। ਤੇ ਬਹੁਤ ਘੱਟ ਐਸੀਆਂ ਪਰਸਨੈਲਿਟੀਆਂ ਨੇ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਵੀ ਮਨਾਏ ਜਾਂਦੇ ਨੇ ਤੇ ਜਨਮ ਦਿਨ ਜਾਂ ਪ੍ਰਕਾਸ਼ ਪੁਰਬ ਵੀ ਮਨਾਏ ਜਾਂਦੇ ਨੇ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦੇ ਮਹਾਨ ਜਰਨੈਲ, ਉਹਨਾਂ ਚੰਦ ਸ਼ਖਸੀਅਤਾਂ ਚੋਂ ਇੱਕ ਨੇ ਸਾਡੇ ਇਤਿਹਾਸ ਦੇ ਵਿੱਚ ਜਿਨ੍ਹਾਂ ਦਾ ਜਨਮ ਦਿਨ ਵੀ ਧੂਮ-ਧਾਮ ਦੇ ਨਾਲ ਕੌਮ ਮਨਾਉਂਦੀ ਆ ਤੇ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਵੀ ਆਪਾਂ ਛੇ ਜੂਨ ਨੂੰ, ਸੱਤ ਜੂਨ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਆ, ਯਾਦ ਕਰਦੇ ਆ। ਸਤਿ ਸ਼੍ਰੀ ਅਕਾਲ। ਪਰ ਦੂਸਰੇ ਪਾਸੇ ਜਿਹੜੇ ਹੁਣ ਜਿੱਥੇ ਪ੍ਰੋਫੈਸਰ ਸਾਹਿਬ ਬੋਲ ਕੇ ਗਏ ਨੇ, ਉਹਨੂੰ ਮੈਂ ਥੋੜ੍ਹਾ ਜਿਹਾ ਐਲੈਬੋਰੇਟ ਕਰਦਾ, ਥੋੜ੍ਹਾ ਜਿਹਾ ਉਹਦਾ ਵਿਸਥਾਰ ਕਰ ਲਈਏ, ਗੱਲ ਸੌਖੀ ਸਮਝ ਆ ਜਾਂਦੀ ਸਾਨੂੰ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜੇ ਜਿੱਥੇ ਅਸੀਂ ਮਨਾਏ, ਉੱਥੇ ਸਾਡੇ ਨਾਲੋਂ ਵੱਧ ਥਾਵਾਂ ਦੇ ਉੱਤੇ ਸਾਡੇ ਦੁਸ਼ਮਣ ਨੇ ਵੀ ਮਨਾਏ। ਇਸ ਵਾਰ ਭਾਰਤ ਨੇ ਮਨਾਏ, ਬੀਜੇਪੀ ਦੀ ਸਰਕਾਰ ਨੇ ਮਨਾਏ, ਵੱਧ ਥਾਵਾਂ ਤੇ ਮਨਾਏ। ਮੈਂ ਕਹਿੰਦਾ ਕਿਉਂ ਮਨਾਏ? ਕਿਉਂਕਿ ਉਹਨਾਂ ਕੋਲ ਸਿਸਟਮ ਜ਼ਿਆਦਾ, ਅਗਲੇ ਮਨਾਈ ਜਾਂਦੇ ਨੇ। ਪਰ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਣ ਨੂੰ ਕਈ ਸਾਡੇ ਸਿਆਣੇ ਸਿੱਖ ਸਾਡੇ ਸਿਰ ਇੰਜ ਥੋਪਦੇ ਨੇ ਵੀ ਜਿਵੇਂ ਸਾਡੇ ਤੇ ਅਹਿਸਾਨ ਕਰ ਰਹੇ ਹੁੰਦੇ ਤੇ ਜੀ ਉਹ ਬੜੇ ਸਿੱਖਾਂ ਦੇ ਹਿਤੈਸ਼ੀ ਹੋ ਗਏ ਹੁੰਦੇ, ਬੜਾ ਸਿੱਖਾਂ ਦੇ ਨਾਲ ਉਹਨਾਂ ਨੂੰ ਪਿਆਰ ਜਾਗ ਗਿਆ ਹੁੰਦਾ। ਪਰ ਉਹਨਾਂ ਦੀ ਇੱਕੋ ਗੱਲ ਤੋਂ ਹੀ ਮੈਂ ਤੁਹਾਡੇ ਅੱਗੇ ਗੱਲ ਰੱਖ ਕੇ ਤੇ ਮਾਫੀ ਮੰਗ ਲਾਂ, ਉਹ ਤੋਂ ਪਤਾ ਲੱਗ ਜਾਣਾ ਕਿੰਨਾ ਕੁ ਪਿਆਰ ਜਾਗਿਆ। ਜਿੱਦਣ ਗੁਰੂ ਮਹਾਰਾਜ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸਿੱਖ ਮਨਾਉਂਦੇ ਆ, ਉਹਨਾਂ ਦੇ ਨਾਲ ਅਗਲੇ ਉਹਨਾਂ ਦੇ ਤਿੰਨ ਸਿੱਖਾਂ ਦਾ ਵੀ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਇਕੱਲੇ ਗੁਰੂ ਮਹਾਰਾਜ ਦਾ ਨਹੀਂ ਮਨਾਇਆ ਜਾਂਦਾ। ਤੇ ਇਹ ਗੱਲ ਤੈਅ ਆ ਵੀ ਜਿਹੜਾ ਜਿਹੜਾ ਵੀ ਉਸ ਸੋਚ ਦੇ ਉੱਤੇ ਚੱਲਦੇ ਜਿਹੜੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੀ ਆ, ਉਸ ਸੋਚ ਤੇ ਪਹਿਰਾ ਦਿੰਦੇ ਅਖੀਰਲੇ ਦਮ ਤੱਕ ਨਿਭੇਗਾ ਤੇ ਜਿਹਨੂੰ ਕੋਈ ਜਬਰੀ ਮਾਰੇਗਾ ਸਰੀਰਕ ਰੂਪ 'ਚ, ਜਿਹਨੂੰ ਅਸੀਂ ਸ਼ਹਾਦਤ ਕਹਿੰਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਇੱਕ ਬਰਾਬਰ ਸਮਝਦੇ।
ਤਾਂ ਹੀ ਸਾਡੀ ਉਹ ਲੜੀ ਪੂਰੀ ਹੁੰਦੀ ਆ ਨਾ। ਕੋਈ ਇਹ ਤਾਂ ਨਹੀਂ ਨਾ ਕਹਿ ਸਕਦਾ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਤੇ ਗੁਰੂ ਤੇਗ ਬਹਾਦਰ ਨਹੀਂ, ਜਾਂ ਕੋਈ ਇਹ ਨਹੀਂ ਕਹਿ ਸਕਦਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਤੇ ਅਗਲੇ ਅਠਾਰਵੀਂ ਸਦੀ ਦੇ ਵਿੱਚ ਜਿੰਨੀਆਂ ਸ਼ਹਾਦਤਾਂ ਆਈਆਂ ਉਹ ਕੋਈ ਸ਼ਹੀਦ ਹੀ ਨਹੀਂ। ਤੇ ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਨਹੀਂ ਜੀ ਅਠਾਰਵੀਂ ਸਦੀ ਤੱਕ ਦੇ ਸ਼ਹੀਦ ਤੇ ਜਿਹੜੇ ਵੀਹਵੀਂ ਸਦੀ ਦੇ ਵਿੱਚ ਹਿੰਦੁਸਤਾਨ ਦੇ ਖਿਲਾਫ ਲੜਦੇ ਹੋਏ ਸ਼ਹਾਦਤਾਂ ਪ੍ਰਾਪਤ ਕਰਕੇ ਨੇ ਉਹ ਸ਼ਹੀਦ ਨਹੀਂ ਜੀ ਸਾਡੇ। ਤੇ ਜੇ ਅਸੀਂ ਇਹ ਮੰਨਦੇ ਆ ਵੀ ਅੱਜ ਦੇ ਦਿਨ ਤੱਕ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਤੇ ਅਗਲਾ ਲੰਮਾ ਸੰਘਰਸ਼ ਲੜਨ ਵਾਲੇ ਜਿਨ੍ਹਾਂ ਦੀ ਲੜੀ ਭਾਈ ਹਰਦੀਪ ਸਿੰਘ ਨਿੱਝਰ, ਭਾਈ ਪਰਮਜੀਤ ਸਿੰਘ ਪੰਜਵੜ ਤੱਕ ਤੇ ਹੋਰ ਸਾਡੇ ਮੌਜੂਦਾ ਸ਼ਹੀਦਾਂ ਤੱਕ ਜਾਂਦੀ ਆ, ਉਹ ਸਾਰੇ ਉਸੇ ਲੜੀ ਚ ਆਉਂਦੇ ਨੇ। ਤੇ ਫਿਰ ਸਾਡਾ ਸਾਰਿਆਂ ਪ੍ਰਤੀ ਆਦਰ ਮਾਣ ਸਤਿਕਾਰ ਬਰਾਬਰ ਬਣਦਾ ਹੈ। ਤੇ ਜੇ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਇੰਨਾ ਪਿਆਰ ਜਾਗ ਗਿਆ ਆ ਵੀ ਉਹ ਸਾਡੀਆਂ ਸ਼ਹਾਦਤਾਂ ਨੂੰ ਇਸ ਤਰੀਕੇ ਨਾਲ ਪ੍ਰਚਾਰਦੇ ਨੇ ਵੀ ਅਸੀਂ ਬਹੁਤ ਵਧੀਆ ਕੰਮ ਲਈ ਸ਼ਹਾਦਤਾਂ ਦਿੱਤੀਆਂ, ਹਾਲਾਂਕਿ ਉਹ ਆਪਣੇ ਤਰੀਕੇ ਨਾਲ ਪ੍ਰਚਾਰਨਾ ਸ਼ੁਰੂ ਕਰ ਦਿੰਦੇ, ਅਸੀਂ ਤੇ ਆਪਣੀ ਸੋਚ ਦੇ ਮੁਤਾਬਕ ਸਾਡੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਗੁਰੂਆਂ ਨੇ, ਪਰ ਜੇ ਤੁਸੀਂ ਹੁਣ ਪ੍ਰਚਾਰਨ ਤੇ ਹੀ ਆ ਗਏ ਹੋ ਤੇ ਫਿਰ ਜਿਹੜੇ ਅੱਜ ਬੀਜੇਪੀ ਦੀ ਝੋਲੀ 'ਚ ਪੈ ਕੇ ਸਿੱਖ ਸਾਨੂੰ ਮਤਾਂ ਦਿੰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਜੇ ਮਨਾਉਣ ਹੀ ਲੱਗੇ ਹੋ ਤਾਂ ਫਿਰ ਇਸੇ ਬੀਜੇਪੀ ਦੀ ਸਰਕਾਰ ਦੇ ਕੋਲੋਂ ਹੁਣ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸ਼ਹੀਦੀ ਦਿਹਾੜਾ ਤੇ ਭਾਈ ਹਰਦੀਪ ਸਿੰਘ ਨਿੱਝਰ ਦਾ ਵੀ ਮਨਾ ਕੇ ਵਿਖਾ ਲਓ। ਨਿਕਲਣੇ ਆ ਨਾ ਚੀਕਾਂ ਫਿਰ, ਕਿਉਂ? ਉੱਥੋਂ ਪਤਾ ਲੱਗ ਜਾਣਾ ਚਾਹੀਦਾ ਵੀ ਇਹ ਕਿੰਨਾ ਕੁ ਗੁਰੂ ਨੂੰ ਪਿਆਰ ਕਰਦੇ ਨੇ। ਇਹ ਚੁਣਦੇ ਨੇ ਵਿੱਚੋਂ ਵੀ ਸਾਨੂੰ ਕਿਹੜੇ ਕਿਹੜੇ ਸੂਟ ਕਰਦੇ ਨੇ ਤੇ ਉਹਦੇ ਮੁਤਾਬਕ ਆਪਣੀ ਗੱਲ ਜਿਹੜੀ ਆ ਉਹ ਥੋਪਣੀ ਸ਼ੁਰੂ ਕਰ ਦਿੰਦੇ ਸਾਡੇ ਤੇ। ਸੋ ਇਹਨਾਂ ਦਾ ਕੋਈ ਸਾਡੇ ਨਾਲ ਪਿਆਰ ਨਹੀਂ ਜਾਗਿਆ। ਪਰ ਸਾਡੀ ਹੁਣ ਸਮੱਸਿਆ ਇਹ ਆ ਵੀ ਸਾਡੇ ਆਪਣੇ ਹੁਣ ਉਹਨਾਂ ਦੀ ਝੋਲੀ 'ਚ ਪੈ ਗਏ ਆ। ਪਿਛਲੀ ਵਾਰੀ ਵੀ ਇੱਥੋਂ ਕੋਈ ਗੱਲ ਹੋਈ ਸੀ, ਮੈਨੂੰ ਪਤਾ ਬਾਅਦ 'ਚ ਰੌਲਾ ਬੜਾ ਪੈ ਗਿਆ, ਹੁਣ ਫੇਰ ਇਹਨਾਂ ਦਿਨਾਂ 'ਚ ਹੋ ਗਿਆ। ਤੇ ਸਾਨੂੰ ਸੱਜਣ ਕਹਿੰਦੇ ਨੇ ਵੀ ਭਾਈ ਤੁਸੀਂ ਆਪਣਿਆਂ ਦੇ ਖਿਲਾਫ ਨਾ ਬੋਲਿਆ ਕਰੋ। ਉਹ ਅਸੀਂ ਨਹੀਂ ਬੋਲਦੇ, ਅਸੀਂ ਤਾਂ ਬਥੇਰਾ ਚੁੱਪ ਕਰਕੇ ਸਮਾਂ ਕੱਟੀਦਾ, ਪਰ ਤੁਸੀਂ ਕਰੀ ਸਭ ਕੁਝ ਹੀ ਜਾਓ ਤੇ ਅਸੀਂ ਬੋਲੀਏ ਨਾ, ਇਹ ਹੋਵੇ ਕਿਵੇਂ ਹੁਣ ਦੱਸੋ? ਜਾਂ ਤੇ ਤੁਸੀਂ ਵੀ ਕਰਨਾ ਬੰਦ ਕਰੋ ਨਾ, ਤੁਸੀਂ ਤੇ ਉਸੇ ਲੜੀ ਦੇ ਵਿੱਚ ਗਾਂਹ ਤੋਂ ਗਾਂਹ ਹੀ ਵੱਧਦੇ ਜਾਂਦੇ ਹੋ। ਤੇ ਫਿਰ ਅਸੀਂ ਗੁਣੀ ਗਿਆਨੀ ਵੀ ਬੜੇ ਜਿਹੜੇ ਗਾਂਹ ਵੱਧਦੇ ਨੇ। ਗਿਆਨਵਾਨ ਬੰਦਾ ਜਦੋਂ ਆਪਣੀ ਗਲਤੀ ਨੂੰ ਮੰਨੇ ਨਾ ਤੇ ਉਹਦੇ ਤੇ ਪਰਦਾ ਪਾਉਣ ਲਈ ਆਪਣਾ ਗਿਆਨ ਦਾ ਇਸਤੇਮਾਲ ਕਰੇ ਤੇ ਇਹ ਕੋਈ ਸਿਆਣਪ ਨਹੀਂ ਗੀ। ਇਹਨੂੰ ਅਸੀਂ ਆਸਾ ਦੀ ਵਾਰ ਦੇ ਵਿੱਚ ਬੜਾ ਵਧੀਆ ਸਾਨੂੰ ਗੁਰੂ ਮਹਾਰਾਜ ਦੇ ਗਏ ਨੇ ਸਿਧਾਂਤ, ਪੜ੍ਹ ਪੁਸਤਕ ਸੰਧਿਆ ਬਾਦੰ, ਉਸ ਬੜਾ ਵਧੀਆ, ਉਹਦੇ ਵਿੱਚ ਸਭ ਸਿਧਾਂਤ ਉਹਨਾਂ ਕਲੀਅਰ ਕਰਤਾ ਹੈ ਅੱਗੇ ਜਾ ਕੇ ਵੀ ਇਹ ਸਭ ਨਿਹਫਲ ਫੋਕਟ ਕਰਮ, ਇਹ ਬੜੇ ਧਰਮ ਦੀਆਂ ਕਈ ਗੱਲਾਂ ਵੀ ਕਰਦੇ ਨੇ, ਬੜਾ ਗਿਆਨ ਹੁੰਦਾ ਆ, ਬੜੀ ਉਹਦੇ ਵਿੱਚ ਸਾਨੂੰ ਲੱਗਦਾ ਵੀ ਬੜੀ ਵਧੀਆ ਸਮਾਧੀ ਲਾਈ ਆ, ਸਿਲ ਪੂਜਸ ਬਗਲ ਸਮਾਧੰ, ਬੜੀਆਂ ਦੇ ਮੂਰਤੀਆਂ ਨੂੰ ਪੂਜਦੇ, ਅੱਜ ਕੱਲ੍ਹ ਪੱਥਰ ਨੂੰ ਪੂਜਣ ਲੱਗ ਪਏ, ਗੱਲ ਵੱਖਰੀ ਆ। ਸੋ ਚੀਜ਼ ਤੇ ਉਹੀ ਆ ਸਾਡੀ। ਫਿਰ ਉਹਨੂੰ ਜਸਟੀਫਾਈ ਕਰਦੇ ਨੇ ਵੀ ਨਹੀਂ ਜੀ ਅਸੀਂ ਆਹ ਨਹੀਂ ਪੂਜਿਆ, ਅਸੀਂ ਆਹ ਪੂਜਿਆ। ਉਹ ਭਾਈ ਸਾਡੇ ਵੱਲੋਂ ਜੋ ਮਰਜ਼ੀ ਪੂਜੋ, ਜਦੋਂ ਤੁਸੀਂ ਗੁਰੂ ਦੇ ਸਿਧਾਂਤ ਤੋਂ ਥਿੜਕ ਹੀ ਗਏ ਫਿਰ ਭਾਵੇਂ ਮਿੱਟੀ ਪੂਜੋ ਭਾਵੇਂ ਪੱਥਰ ਪੂਜੋ, ਗੱਲ ਤੇ ਇੱਕ ਹੀ ਆ।
ਤੇ ਇਹ ਤੇ ਅਸੀਂ ਉੱਥੇ ਤੇ ਸੁਣਿਆ ਸੀ ਵੀ ਮੰਦਰਾਂ ਦੇ ਜਦੋਂ ਉਦਘਾਟਨ ਹੁੰਦਾ ਤੇ ਭੂਮੀ ਪੂਜਨ ਹੁੰਦਾ, ਇਹ ਸਿੱਖਾਂ 'ਚ ਕਦੋਂ ਦਾ ਆ ਗਿਆ ਭਾਈ ਸਾਨੂੰ ਤੇ ਪਤਾ ਨਹੀਂ। ਪਰ ਸਾਡੇ ਪ੍ਰਚਾਰਕਾਂ ਨੇ ਹੁਣ ਜਿਹੜੇ ਉਹਨਾਂ ਦੇ ਮਗਰ ਲੱਗੇ ਨੇ, ਉਹਨਾਂ ਨੇ ਜਸਟੀਫਾਈ ਕਰਨਾ। ਉਹ ਭਾਈ ਜਦੋਂ ਗਲਤੀ ਹੋਵੇ ਤੇ ਉਹਨੂੰ ਮੰਨ ਲੈਣਾ ਚਾਹੀਦਾ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਪ੍ਰਤੱਖ ਮਿਸਾਲ ਵੇਖੋ, ਫਰਕ ਆ ਦੋ ਪਰਸਨੈਲਿਟੀਆਂ ਦੇ ਵਿੱਚ, ਬੰਦਿਆਂ ਦੇ ਵਿੱਚ ਫਰਕ ਆ। ਪਿਛਲੇ ਦਿਨੀ ਗੋਬਿੰਦ ਸਿੰਘ ਸੰਧੂ ਕੋਲੋਂ ਗਲਤੀ ਹੋਈ, ਮੈਂ ਨਹੀਂ ਕਹਿੰਦਾ ਵੀ ਸਹੀ ਗਲਤੀ ਹੋਈ, ਪਰ ਅਗਲਾ ਮੰਨਿਆ ਵੀ ਮੇਰੇ ਕੋਲੋਂ ਗਲਤੀ ਹੋ ਗਈ। ਮਾਨ ਸਾਹਿਬ ਸਟੇਜ ਤੇ ਬੈਠੇ ਨੇ, ਇਹਨਾਂ ਦਾ ਕੋਈ ਲੈਣ ਦੇਣ ਨਹੀਂ ਉਹਦੇ ਵਿੱਚ, ਪਰ ਉਹਦੇ ਬਾਵਜੂਦ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਉਹ ਮੈਂਬਰ ਸੀ, ਇਹਨਾਂ ਨੇ ਪੂਰੀ ਕੌਮ ਦੇ ਕੋਲੋਂ ਬੜੀ ਨਿਮਰਤਾ ਦੇ ਨਾਲ ਉਸ ਗੱਲ ਦੀ ਮਾਫੀ ਮੰਗੀ। ਇਹ ਵਡੱਪਣ ਹੁੰਦਾ। ਪਰ ਜਦੋਂ ਬੰਦਾ ਗਲਤੀ ਕਰਕੇ ਤੇ ਉੱਤੇ ਉੱਤੋਂ ਪਰਦੇ ਪਾਵੇ ਤੇ ਉਹ ਵੀ ਸਾਡੇ ਦੁਸ਼ਮਣਾਂ ਦੀ ਝੋਲੀ ਦੇ ਵਿੱਚ, ਤੇ ਫਿਰ ਸਾਨੂੰ ਮਿੱਤਰ ਸਜਾਉਣ ਸਲਾਹਾਂ ਦੇਣ ਵੀ ਤੁਸੀਂ ਬੋਲੋ ਨਾ ਤੇ ਹੋਰ ਕਰੀਏ ਕੀ ਭਾਈ। ਸੋ ਭਰਾਵੋ, ਇਹ ਉਹ ਟਕਸਾਲ ਦੇ ਮੁਖੀ ਰਹੇ ਨੇ ਜਿਨ੍ਹਾਂ ਨੇ ਇਸੇ ਹਿੰਦੁਸਤਾਨ ਦੇ ਖਿਲਾਫ ਲੜੇ। ਤੇ ਉਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰਦਾ, ਪ੍ਰੋਫੈਸਰ ਦਰਸ਼ਨ ਸਿੰਘ, ਹਾਲਾਂਕਿ ਅੱਜ ਜਦੋਂ ਮੈਂ ਨਾਂ ਲਿਆ ਤੇ ਕਈਆਂ ਕਹਿਣਾ ਜੀ ਉਹਨਾਂ ਨੇ ਤਾਂ ਪੰਥ 'ਚੋਂ ਆਹ ਕੀਤਾ ਉਹ ਕੀਤਾ, ਨਾਂ ਕੋ ਲੈ ਲਿਆ, ਪਰ ਜਦੋਂ ਉਹ ਪੰਥ ਦੇ ਵਿੱਚ ਪ੍ਰਚਾਰ ਕਰਦੇ ਸੀ, ਉਹਨਾਂ ਨੇ ਇੱਕ ਗੱਲ ਸਟੇਜ ਤੋਂ ਕਹੀ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਉਹਨਾਂ ਨੇ ਬੜਾ ਵਧੀਆ ਵਿਖਿਆਨ ਕੀਤਾ ਸੀ। ਉਹ ਕਹਿੰਦੇ ਕਿ ਅਸੀਂ ਜਹਾਂਗੀਰ ਨੂੰ ਦੋਸ਼ੀ ਮੰਨਿਆ ਹੈ ਵੀ, ਪਰ ਆਂਦੇ ਗੁਰੂ ਮਹਾਰਾਜ ਦਾ ਅਮਲ ਵੇਖੋ, ਉਹਨਾਂ ਨੇ ਜਹਾਂਗੀਰ ਨਾਲੋਂ ਵੱਧ ਚੰਦੂ ਨੂੰ ਦੋਸ਼ੀ ਮੰਨਿਆ ਤੇ ਉਹਨੂੰ ਚੰਦੂ ਨੂੰ ਨੱਥ ਦੇ ਵਿੱਚ ਨਕੇਲ ਪਾ ਕੇ ਫਿਰ ਗਲੀਆਂ 'ਚ ਘਸੀਟਿਆ ਸਾਡੇ ਸਿੱਖਾਂ ਨੇ। ਕਿਉਂ ਆਂਦੇ ਸ਼ਹੀਦ ਕਰਨ ਵਾਲੇ ਬੇਸ਼ੱਕ ਜਹਾਂਗੀਰ ਦੀ ਹਕੂਮਤ ਸੀ, ਪਰ ਸ਼ਹੀਦ ਕਰਵਾਉਣ ਵਾਲੇ ਕੰਨ ਭਰਨ ਵਾਲਾ ਚੰਦੂ ਸੀ। ਫਿਰ ਉਹਨਾਂ ਨੇ ਅੱਜ ਦੇ ਸਮੇਂ ਤੇ ਲਿਆਂਦੀ ਗੱਲ, ਕਹਿੰਦੇ ਅੱਜ ਵੀ ਤੁਸੀਂ ਵੇਖੋ ਸਾਡੇ ਤਖਤਾਂ ਤੇ ਹਮਲਾ ਕੀਤਾ ਕਾਂਗਰਸ ਨੇ, ਬਿਲਕੁਲ ਕੀਤਾ, ਦੋਸ਼ੀ ਨੇ, ਜਹਾਂਗੀਰ ਵਾਲੀ ਕੈਟਾਗਰੀ 'ਚ ਉਹ ਖੜਦੇ ਨੇ, ਪਰ ਆਂਦੇ ਜਿਹੜੇ ਚੰਦੂ ਸੀ ਅੱਜ ਦੇ, ਜਿਨ੍ਹਾਂ ਨੇ ਕੰਨ ਭਰੇ, ਜਿਹੜੇ ਅਡਵਾਨੀ ਵਰਗੇ ਸੀ, ਜਿਹੜੇ ਬੀਜੇਪੀ ਵਰਗੇ ਸੀ, ਆਂਦੇ ਅਸੀਂ ਚੰਦੂਆਂ ਨੂੰ ਜੱਫੀਆਂ ਪਾ ਕੇ ਸਟੇਜਾਂ ਤੇ ਬਹਾਲ ਲਿਆ। ਤੇ ਨਹੀਂ ਹੋ ਰਿਹਾ ਤੇ ਦੱਸੋ, ਸਾਡੇ ਸਿੰਘ ਜਿਨ੍ਹਾਂ ਦੇ ਖਿਲਾਫ ਲੜੇ, ਜਿਨ੍ਹਾਂ ਨੇ ਉਹਨਾਂ ਦੇ ਕੰਨ ਭਰੇ ਤੇ ਸਾਡੇ ਤਖਤਾਂ ਤੇ ਹਮਲਾ ਕਰਵਾਇਆ, ਅਸੀਂ ਉਹਨਾਂ ਨੂੰ ਇੰਜ ਬਣਾ ਕੇ ਪੇਸ਼ ਕਰ ਰਹੇ ਹਾਂ ਵੀ ਜਿਵੇਂ ਬੀਜੇਪੀ ਵਾਲੇ ਸਾਡੇ ਬੜੀ ਸਕੀ ਮਾਸੀ ਦੇ ਪੁੱਤ ਹੁੰਦੇ। ਨਹੀਂ, ਇਹ ਇੱਕ ਲੀਕ ਖਿੱਚਣੀ ਪੈਣੀ ਆ ਵੀ ਭਾਈ ਤੁਸੀਂ ਕਿੱਧਰ ਖੜਨਾ ਕਿੱਧਰ ਨਹੀਂ ਖੜਨਾ, ਤੁਸੀਂ ਚੰਦੂ ਨੂੰ ਜੱਫੀ ਪਾਉਣੀ ਆ ਕਿ ਨਹੀਂ ਪਾਉਣੀ, ਤੇ ਇਹਨੂੰ ਤੁਸੀਂ ਆਪਣੀਆਂ ਦਲੀਲਾਂ ਦੇ ਕੇ ਆਪਣੇ ਗਿਆਨ ਦੇ ਨਾਲ ਜਸਟੀਫਾਈ ਨਹੀਂ ਕਰ ਸਕਦੇ। ਆਮ ਸਿੱਖ ਨੂੰ ਲੱਗ ਸਕਦਾ ਜੀ ਉਹ ਸਹੀ ਕਰਦੇ ਨੇ, ਪਰ ਬਿਲਕੁਲ ਗਲਤ ਆ। ਬਹੁਤਾ ਇਹਨਾਂ ਦੇ ਨਾਲ ਬਹਿਸਣ ਦੀ ਲੋੜ ਨਹੀਂ, ਪਰ ਕੌਮ ਆਪਣੇ ਦਿਮਾਗ 'ਚ ਇੱਕ ਲੀਕ ਖਿੱਚ ਲੇ ਕਿ ਉਹ ਸਾਡੀ ਦੁਸ਼ਮਣ ਦੀ ਝੋਲੀ 'ਚ ਪੈ ਗਏ ਨੇ ਤੇ ਅੱਜ ਉਹ ਸਾਡੇ ਰਹੇ ਨੇ ਕਿ ਨਹੀਂ ਰਹੇ। ਸੋ ਸਾਡੇ ਉਹ ਨੇ ਜਿਹੜੇ ਸਾਡੀ ਪੰਥ ਦੀ ਆਜ਼ਾਦੀ ਦੀ ਜੰਗ ਲੜਦੇ ਹੋਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਸੋਚ ਤੇ ਖੜ ਕੇ ਅੱਜ ਵੀ ਖਾਲਿਸਤਾਨ ਲਈ ਸੰਘਰਸ਼ ਕਰਦੇ ਨੇ।
ਸੋ ਆਖਰੀ ਬੇਨਤੀ ਮੈਂ ਇੱਕ ਹੋਰ ਕਰਾਂ। ਆ ਪਿਛਲੇ ਦਿਨ ਹੀ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਨੋਟਿਸ ਕੱਢਿਆ ਵੀ ਜਿਹੜੇ ਵੀ ਸਰਕਾਰੀ ਪ੍ਰੋਗਰਾਮ ਹੋਇਆ ਕਰਨਗੇ, ਉਹਦੇ ਵਿੱਚ ਜੀ ਜਨ ਗਣ ਮਨ ਤੇ ਬੰਦੇ ਮਾਤਰਮ ਜਾਂ ਸਾਰਿਆਂ ਨੂੰ ਗਾਉਣਾ ਪਿਆ ਕਰੂ ਜੀ, ਖੜੇ ਹੋਣਾ ਪਿਆ ਕਰੂ। ਜਾਂ ਤੇ ਭਾਈ ਆਪਣੇ ਸਰਕਾਰੀ ਨੌਕਰੀ ਲੈਣ ਲੱਗਿਆਂ ਇਹ ਫਾਰਮਾਂ ਦੇ ਵਿੱਚ ਤੇ ਨੋਟੀਫਿਕੇਸ਼ਨਾਂ 'ਚ ਜਾਰੀ ਕਰ ਦਿਆ ਕਰੋ ਕਿ ਕੋਈ ਖਾਲਿਸਤਾਨੀ ਇਹ ਫਾਰਮ ਨਾ ਭਰੇ। ਕਿਉਂ? ਕਿਉਂਕਿ ਅਸੀਂ ਉੱਥੇ ਦੇਸ਼ ਭਗਤੀ ਕਰਵਾਉਣੀ ਆ। ਪਰ ਉਹ ਚੀਜ਼ਾਂ ਨਹੀਂ ਹੁੰਦੀਆਂ। ਸਾਡੇ ਬਹੁਤ ਸਾਰੇ ਖਾਲਿਸਤਾਨੀ ਭਰਾ, ਸਿੱਖ ਭਰਾ ਸਰਕਾਰੀ ਨੌਕਰੀਆਂ ਤੇ ਨੇ, ਤੇ ਅਸੀਂ ਕਿਸੇ ਮਿੱਟੀ ਦੇ ਪੂਜਕ ਨਹੀਂ ਹੋ ਸਕਦੇ। ਅਸੀਂ ਇਸ ਧਰਤੀ ਦੇ ਲਈ ਬਹੁਤੀ ਪੂਜਾ ਨਹੀਂ ਕਰ ਸਕਦੇ, ਅਸੀਂ ਅਕਾਲ ਦੇ ਪੁਜਾਰੀ ਹਾਂ, ਤੇ ਸਾਡੇ ਲਈ ਇਹ ਜ਼ਰੂਰੀ ਨਹੀਂ ਵੀ ਅਸੀਂ ਇਹਨਾਂ ਦੇ ਦਿਨ ਮਨਾਈਏ। ਪਰ ਕਹਿੰਦੇ ਜੀ ਕੰਪਲਸਰੀ ਆ। ਸਾਡੇ ਲਈ ਕੋਈ ਕੰਪਲਸਰੀ ਨਹੀਂ। ਕੋਈ ਸਿੱਖ ਇਹਨਾਂ ਦੇ ਜਨਗਣ ਮਨ ਦੇ ਉੱਤੇ ਖੜਾ ਨਾ ਹੋਵੇ, ਚਾਹੇ ਕਿਸੇ ਵੀ ਸਰਕਾਰੀ ਨੌਕਰੀ ਦੇ ਉੱਤੇ ਬੈਠਾ, ਤੇ ਜੇ ਲੱਤਾਂ ਭਾਰ ਝੱਲਦੀਆਂ ਨੇ ਤੇ ਇਸ ਗੱਲ ਦੀ ਬਗਾਵਤ ਕਰੋ। ਮੇਰਾ ਵਾਅਦਾ ਹੈ, ਅਸੀਂ ਤੁਹਾਡੇ ਮਗਰ ਖੜਾਂਗੇ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ। ਪਰ ਇਹ ਨਾ ਹੋਵੇ ਕਿ ਤੁਸੀਂ ਨੌਕਰੀ ਦੇ ਡਰ ਤੋਂ ਸਭ ਤੋਂ ਪਹਿਲਾਂ ਹੀ ਬਾਹਾਂ ਖੜੀਆਂ ਕਰਕੇ ਤੇ ਜਨ ਗਣ ਮਨ ਗਾਉਂਦੇ ਫਿਰੋ। ਸਿੱਖਾਂ ਨੂੰ ਇੰਨੇ ਗੋਡੇ ਨਹੀਂ ਟੇਕਣੇ ਚਾਹੀਦੇ। ਅਸੀਂ ਦਿਨ ਮਨਾਵਾਂਗੇ, ਅਸੀਂ ਗਾਵਾਂਗੇ ਵੀ, ਪਰ ਅਸੀਂ ਹਿੰਦੁਸਤਾਨ ਦੇ ਦਿਨ ਨਹੀਂ, ਅਸੀਂ ਆਪਣੇ ਖਾਲਿਸਤਾਨ ਐਲਾਨਨਾਮਿਆਂ ਦੇ ਦਿਨ ਮਨਾਵਾਂਗੇ, ਜਿਹੜਾ ਉਨੱਤੀ ਅਪ੍ਰੈਲ ਨੂੰ ਮਨਾਉਣਾ ਆ। ਅਸੀਂ ਆਪਣੇ ਬਾਰਾਂ ਫਰਵਰੀ ਮਨਾ ਰਹੇ ਹਾਂ, ਅਸੀਂ ਆਪਣਾ ਜੂਨ ਮਨਾਵਾਂਗੇ, ਅਸੀਂ ਆਪਣੇ ਸ਼ਹੀਦੀ ਦਿਹਾੜੇ ਮਨਾਵਾਂਗੇ, ਅਸੀਂ ਆਪਣੇ ਯੋਧਿਆਂ ਨੂੰ ਯਾਦ ਕਰਾਂਗੇ। ਤੁਹਾਡੀ ਛੱਬੀ ਪੰਦਰਾਂ ਅਗਸਤ, ਜਨ ਗਣ ਮਨ, ਵੰਦੇ ਮਾਤਰਮ, ਹੋਰ ਜੋ ਤੁਸੀਂ ਲੱਲੜ ਭੱਬੜ ਸਾਡੇ ਤੇ ਦੇਸ਼ ਭਗਤੀ ਥੋਪਦੇ ਹੋ, ਸਾਨੂੰ ਭਾਈ ਤੁਹਾਡੀ ਕੋਈ ਪਰਵਾਹ ਨਹੀਂ, ਉਹਨੂੰ ਆਪਣੇ ਘਰ ਰੱਖੋ। ਤੇ ਸਿੱਖਾਂ ਨੂੰ ਜਿਹੜੇ ਇਹਨਾਂ ਦੀ ਨੌਕਰੀ ਕਰਦੇ ਨੇ, ਭਰਾਵੋ ਥੋੜਾ ਜਿਹਾ ਦਮ ਰੱਖੋ ਯਾਰ। ਅਸੀਂ ਸਿੱਖ ਦੇ ਉਸ ਗੁਰੂ ਦੇ ਖਵਾਲ ਦੇ ਜਿਹੜਾ ਇੰਚ ਨਹੀਂ ਚੁੱਕਿਆ, ਤੇ ਉਸ ਦੇ ਖਵਾਲ ਦੇ ਜਿਹੜਾ ਪੰਥ ਜੇ ਕੋਈ ਸਿਧਾਂਤ ਤੋਂ ਥਿੜਕਿਆ ਤੇ ਆਪਣੇ ਉਹਨੇ ਪੁੱਤਰ ਨੂੰ ਵੀ ਮੂੰਹ ਨਹੀਂ ਲਾਇਆ, ਤੇ ਅਸੀਂ ਥਾਂ ਥਾਂ ਦੇ ਉੱਤੇ ਜਿਹੜਾ ਆ ਜਾ ਕੇ ਗੋਡੇ ਟੇਕਦੇ ਆ ਤੇ ਫਿਰ ਕਹਿੰਦੇ ਜੀ ਸਾਤੋਂ ਵੱਡਾ ਸਿੱਖ ਕੋਈ ਨਹੀਂ। ਇਦਾਂ ਸਿੱਖੀ ਨਹੀਂ ਨਿਭਣੀ। ਸਿੱਖੀ ਇੱਕ ਥਾਂ ਤੇ ਟਿਕ ਕੇ ਨਿਭਣੀ ਆ, ਸਿੱਖੀ ਪੰਥ ਦੀ ਝੋਲੀ 'ਚ ਬਹਿ ਕੇ ਨਿਭਣੀ ਆ, ਸਿੱਖੀ ਗੁਰੂ ਦੀ ਝੋਲੀ 'ਚ ਬਹਿ ਕੇ ਨਿਭਣੀ ਆ, ਸਿੱਖੀ ਆਜ਼ਾਦੀ ਦੇ ਰਾਹ ਤੇ ਚੱਲਦਿਆਂ ਨਿਭਣੀ ਆ, ਸਿੱਖੀ ਆਪਣੇ ਸਵੈਮਾਨ ਨਾਲ ਜੀ ਕੇ ਨਿਭਣੀ ਆ। ਸਿੱਖੀ ਗੁਲਾਮੀ ਵਿੱਚ ਨਹੀਂ, ਸਿੱਖੀ ਸਾਡੀ ਆਜ਼ਾਦੀ 'ਚ ਨਿਭਣੀ ਆ, ਤੇ ਸਿੱਖੀ ਇਸ ਹਿੰਦੁਸਤਾਨ ਦੇ ਚੁਗਿਰਦੇ ਵਿੱਚ ਨਹੀਂ, ਸਿੱਖੀ ਸਾਡੇ ਖਾਲਿਸਤਾਨ ਦੇ ਵਿਹੜੇ ਦੇ ਵਿੱਚ ਵੀ ਨਿਭਣੀ ਆ।